ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਇੱਕ ਬਾਜ ਦੀ ਕਹਾਣੀ ਤੁਹਾਨੂੰ ਸੁਣਾਉਣ ਲੱਗੀ ਹਾਂ। ਵਿਸ਼ਵਾਸ ਹੈ ਵੀ ਤੁਸੀਂ ਬੜੇ ਪਿਆਰ ਨਾਲ ਸੁਣੋਗੇ। ਬਈ ਇੱਕ ਵਾਰੀ ਇੱਕ ਸ਼ਿਕਾਰੀ ਸ਼ਿਕਾਰ ਖੇਡਣ ਗਿਆ। ਜਦੋਂ ਕਾਫੀ ਮਿਹਨਤ ਤੋਂ ਬਾਅਦ ਉਹਨੂੰ ਇੱਕ ਬਾਜ ਮਿਲਿਆ। ਉਹ ਬਾਜ ਨੂੰ ਚੱਕ ਕੇ ਘਰ ਵੱਲ ਲਿਜਾ ਰਿਹਾ ਸੀ ਤਾਂ ਬਾਜ ਬੋਲਿਆ ਵੀ ਤੁਸੀਂ ਮੈਨੂੰ ਕਿੱਥੇ ਲਿਜਾ ਰਹੇ ਹੋ? ਸ਼ਿਕਾਰੀ ਨੂੰ ਕਹਿਣ ਲੱਗਿਆ। ਤਾਂ ਸ਼ਿਕਾਰੀ ਕਹਿੰਦਾ ਵੀ ਮੈਂ ਤੈਨੂੰ ਮਾਰ ਕੇ ਖਾਵਾਂਗਾ, ਹੁਣ ਮੈਂ ਤੈਨੂੰ ਕਿੱਥੇ ਲਿਜਾ ਰਿਹਾ? ਤਾਂ ਬਾਜ ਚੁੱਪਚਾਪ ਹੋ ਗਿਆ ਤੇ ਮਨ ਵਿੱਚ ਸੋਚਣ ਲੱਗਿਆ ਵੀ ਹੁਣ ਤਾਂ ਮੇਰੇ ਮਰਨ ਦਾ ਟਾਈਮ ਬਹੁਤ ਨੇੜੇ ਆ ਗਿਆ, ਹੁਣ ਮੈਂ ਕਿਸੇ ਸਮੇਂ ਇਹਦੇ ਤੋਂ ਬਚ ਵੀ ਨਹੀਂ ਸਕਦਾ। ਉਹ ਮਨ ਹੀ ਮਨ ਵਿੱਚ ਸੋਚਦਾ ਰਿਹਾ ਤੇ ਆਖਰ ਬੋਲ ਪਿਆ, ਕਹਿਣ ਲੱਗਿਆ ਵੀ ਠੀਕ ਹੈ, ਮੈਂ ਹੁਣ ਦੁਨੀਆ ਤੋਂ ਚਲੇ ਜਾਣਾ, ਮੇਰਾ ਮਰਨ ਦਾ ਸਮਾਂ ਆ ਗਿਆ, ਪਰ ਮੇਰੀ ਇੱਕ ਆਖਰੀ ਇੱਛਾ ਹੈ। ਤਾਂ ਸ਼ਿਕਾਰੀ ਕਹਿਣ ਲੱਗਿਆ, ਦੱਸ ਕਿਹੜੀ ਤੇਰੀ ਆਖਰੀ ਇੱਛਾ? ਉਹ ਕਹਿੰਦਾ, ਮੇਰੀਆਂ ਦੋ ਸਿੱਖਿਆਵਾਂ ਹੈ। ਪਹਿਲੀ ਤਾਂ ਇਹ ਆ ਵੀ ਕਦੇ ਵੀ ਬਿਨਾਂ ਸਬੂਤ ਤੋਂ, ਬਿਨਾਂ ਕਿਸੇ ਸੋਚੇ ਸਮਝੇ ਕਿਸੇ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਅਤੇ ਦੂਜੀ ਉਹ ਹੈ ਵੀ ਜੇਕਰ ਤੁਹਾਡੇ ਤੋਂ ਕੋਈ ਨੁਕਸਾਨ ਹੋ ਜੇ ਜਾਂ ਤੁਹਾਡੇ ਹੱਥੋਂ ਕੋਈ ਚੀਜ਼ ਛੁੱਟ ਜੇ ਤਾਂ ਪਛਤਾਉਣਾ ਨਹੀਂ ਚਾਹੀਦਾ, ਉਸ ਗੱਲ ਦਾ ਮਨ ਵਿੱਚ ਲਿਆਉਣਾ ਨਹੀਂ ਚਾਹੀਦਾ ਵੀ ਮੇਰੇ ਹੱਥੋਂ ਨੁਕਸਾਨ ਹੋ ਗਿਆ। ਇਹ ਦੋ ਸਿੱਖਿਆਵਾਂ ਜਦੋਂ ਉਸਨੇ ਦੱਸੀਆਂ ਤਾਂ ਸ਼ਿਕਾਰੀ ਕਹਿਣ ਲੱਗਾ ਵੀ ਠੀਕ ਹੈ। ਉਹ ਆਂਹਦਾ, ਇੱਕ ਮੇਰੀ ਹੋਰ ਵੀ ਗੱਲ ਆ। ਉਹ ਆਂਹਦਾ, ਚੰਗਾ ਛੇਤੀ ਦੱਸ ਉਹ ਵੀ ਗੱਲ ਮੈਨੂੰ। ਉਹ ਕਹਿੰਦਾ ਵੀ ਇੱਕ ਮੇਰੇ ਕੋਲੇ ਹੀਰਾ ਅਤੇ ਵੀ ਜਿਹੜਾ ਕਿ ਤੈਨੂੰ ਰਾਤੋਂ ਰਾਤ ਅਮੀਰ ਕਰ ਦੇਵੇਗਾ ਅਤੇ ਤੇਰੇ ਸਾਰੇ ਹੀ ਕੰਮ ਸਫਲ ਹੋ ਜਾਣਗੇ। ਉਹ ਕਹਿੰਦੇ, ਦੱਸ ਕਿੱਥੇ ਹੀਰਾ ਉਹ? ਉਹ ਕਹਿਣ ਲੱਗਾ ਵੀ ਹੀਰਾ ਮੇਰਾ ਮੈਂ ਕਿਸੇ ਗੁਪਤ ਥਾਂ 'ਤੇ ਰੱਖ ਕੇ ਆਇਆ, ਜੇ ਤੁਸੀਂ ਮੈਨੂੰ ਇੱਥੋਂ ਛੱਡੋਗੇ ਤਾਂ ਮੈਂ ਉਹ ਹੀਰਾ ਚੱਕ ਕੇ ਲਿਆ ਸਕਦਾ ਅਤੇ ਤੁਹਾਨੂੰ ਦੇ ਸਕਦਾ। ਉਹ ਕਹਿੰਦੇ, ਉਹ ਗੁਪਤ ਥਾਂ ਕਿੱਥੇ? ਉਹ ਕਹਿੰਦੇ ਵੀ ਬਾ ਦੂਰ ਹੈਗੀ ਆ ਅਤੇ ਮੈਂ ਲੁਕੋ ਕੇ ਰੱਖਿਆ ਹੋਇਆ, ਇਸ ਲਈ ਜੇ ਤੁਸੀਂ ਮੈਨੂੰ ਇਜਾਜ਼ਤ ਦਿਓਗੇ, ਮੈਨੂੰ ਆਜ਼ਾਦ ਕਰੋਗੇ ਤਾਂ ਮੈਂ ਉਹ ਲਿਆ ਕੇ ਦੇ ਸਕਦਾ। ਚਲੋ ਜੀ, ਆਵਦੇ ਸ਼ਿਕਾਰੀ ਗੱਲਾਂ 'ਚ ਆ ਗਿਆ। ਉਸਨੇ ਉਸ ਨੂੰ ਛੱਡ ਦਿੱਤਾ। ਉਹਨੇ ਮਾਰੀ ਉਡਾਰੀ ਅਤੇ ਦਰੱਖਤ ਉੱਤੇ ਬੈਠ ਕੇ ਬੈਠ ਗਿਆ ਅਤੇ ਕਹਿਣ ਲੱਗਿਆ ਵੀ ਤੂੰ ਮੇਰੀਆਂ ਦੋ ਸਿੱਖਿਆਵਾਂ ਜਿਹੜੀਆਂ ਦਿੱਤੀਆਂ ਸੀ ਉਹ ਭੁੱਲ ਗਿਆ। ਪਹਿਲੀ ਤਾਂ ਇਹ ਸੀ ਕਿ ਵੀ ਕਦੇ ਵੀ ਕਿਸੇ 'ਤੇ ਬਿਨਾਂ ਸੋਚੇ ਸਮਝੇ ਅਤੇ ਬਿਨਾਂ ਕਿਸੇ ਵਿਸ਼ਵਾਸ ਨਾ ਕਰੋ ਕਿਸੇ ਨਾਲ।
ਤੇ ਦੂਜੀ ਸਿੱਖਿਆ ਵੀ ਤੂੰ ਭੁੱਲ ਗਿਆ। ਮੈਂ ਤੈਨੂੰ ਇਹੀ ਕਿਹਾ ਸੀ ਵੀ ਜੇਕਰ ਤੇਰੇ ਤੋਂ ਕੋਈ ਬੁਰਾ ਹੋ ਜੇ ਜਾਂ ਤੇਰੇ ਹੱਥੋਂ ਕੋਈ ਚੀਜ਼ ਛੁੱਟ ਜੇ, ਤਾਂ ਤੁਹਾਨੂੰ ਪਛਤਾਉਣਾ ਨਹੀਂ ਚਾਹੀਦਾ। ਇਹ ਦੋ ਸਿੱਖਿਆਵਾਂ ਤੈਨੂੰ ਦਿੱਤੀਆਂ ਸੀ ਤੇ ਮੇਰੇ ਕੋਲੇ ਕੋਈ ਹੀਰਾ ਨਹੀਂ ਆ। ਇਹ ਤਾਂ ਮੈਂ ਆਪਦੀ ਜਾਨ ਬਚਾਉਣ ਵਾਸਤੇ ਹੀ ਤੈਨੂੰ ਇਹ ਸਕੀਮ ਸੋਚੀ ਸੀ। ਇਸ ਲਈ ਜਦੋਂ ਤੂੰ ਮੇਰੀਆਂ ਸਿੱਖਿਆਵਾਂ ਨਹੀਂ ਸਿੱਖ ਸਕਿਆ ਤੇ ਮੈਂ ਤੇਰੇ ਕੋਲੋਂ ਛੁੱਟ ਗਿਆ। ਮੈਂ ਹੁਣ ਤੇਰੇ ਕੋਲੇ ਹੀਰਾ ਮੇਰੇ ਕੋਲੇ ਹੁੰਦਾ ਤਾਂ ਮੈਂ ਤੈਨੂੰ ਦਿੰਦਾ, ਮੇਰੇ ਕੋਲੇ ਕੋਈ ਹੀਰਾ ਨਹੀਂ। ਇਹ ਸੁਣਦੇ ਸਾਰ ਹੀ ਸ਼ਿਕਾਰੀ ਬੇਹੋਸ਼ ਜਿਹਾ ਹੋ ਗਿਆ ਤੇ ਸੋਚਣ ਲੱਗਿਆ ਵੀ ਵਾਹ, ਆਹ ਕੀ ਬਣ ਗਿਆ। ਇਸ ਕਰਕੇ ਇਸ ਤੋਂ ਇਹੀ ਸਿੱਖਿਆ ਮਿਲਦੀ ਆ ਵੀ ਕਦੇ ਵੀ ਕਿਸੇ ਤੇ ਅਜਨਬੀ ਜੀਵ ਤੇ ਜਾਂ ਕਿਸੇ ਇਨਸਾਨ ਤੇ ਕਦੇ ਵੀ ਭਰੋਸਾ ਨਾ ਕਰੋ। ਇਹ ਨਾ ਸੋਚੋ ਵੀ ਇਹ ਮੈਨੂੰ ਸਹੀ ਗੱਲ ਕਹਿ ਰਿਹਾ, ਕਿਉਂਕਿ ਅਗਲੇ ਨੇ ਤਾਂ ਇੱਥੋਂ ਛੁੱਟਣਾ ਸੀ ਤੇ ਉਸ ਨੇ ਕੁਛ ਨਾ ਕੁਛ ਬਣਾ ਕੇ ਛੁੱਟ ਗਿਆ। ਇਸ ਲਈ ਬੜੀ ਵਧੀਆ ਕਹਾਣੀ ਹੈ ਬਾਜ ਤੇ ਸ਼ਿਕਾਰੀ ਦੀ।